ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਬਿਲਕੁਲ ਹੀ ਸੌਖੇ ਤਰੀਕੇ ਨਾਲ ਗਲੇ ਤੇ ਗੁੰਮ piping ਕਿਵੇਂ ਕੱਢ ਸਕਦੇ ਹਾਂ ਉਹ ਦੱਸਾਂਗੇ। ਦੇਖੋ, ਜਦੋਂ ਆਪਾਂ ਬੁਕਰਮ ਉੱਪਰ ਪਹਿਲਾਂ ਆਪਾਂ piping ਜੜਦੇ ਆ ਨਾ, ਤਾਂ ਕਈ ਵਾਰੀ ਭੈਣਾਂ ਨੂੰ ਕਨਫਿਊਜ਼ਨ ਹੋ ਜਾਂਦੀ ਆ ਕਿ ਆਪਾਂ ਕਿਹੜੀ ਵਾਲੀ ਸਾਈਡ ਤੇ ਆਪਾਂ piping ਜੜੀਏ ਹਨਾ, ਤੇ ਫਿਰ ਜਿਹੜੀ ਉਹ ਫਿਨਿਸ਼ਿੰਗ ਦੇ ਨਾਲ ਬਾਹਰ ਨਿਕਲ ਕੇ ਆ ਜਾਵੇ। ਕਈ ਵਾਰੀ ਨਾ ਆਪਣੀ ਸਿਲਾਈ ਜਿਹੜੀ ਹੁੰਦੀ ਆ ਉਹ piping ਦੇ ਉੱਪਰ ਵੀ ਚੜ ਜਾਂਦੀ ਹੁੰਦੀ ਆ। piping ਲਗਾਈਏ ਚਾਹੇ ਆਪਾਂ ਲੇਸ, ਕਈ ਵਾਰੀ ਨਾ ਸਿਲਾਈ ਉੱਪਰ ਚੜ ਜਾਂਦੀ ਹੁੰਦੀ ਆ ਤੇ ਜਿਹੜਾ ਆਪਣਾ ਡਿਜ਼ਾਈਨ ਹੁੰਦਾ ਉਹ ਸਿਲਾਈ ਦੇ ਵਿੱਚ ਆ ਜਾਂਦਾ ਹੁੰਦਾ, ਮਤਲਬ ਇੱਕੋ ਜਿਹੀ ਨਹੀਂ ਨਿਕਲਦੀ ਹੁੰਦੀ ਹੈਗੀ। ਅੱਜ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਦੇਖੋ, ਪਹਿਲਾਂ ਆਪਾਂ ਸੂਟ ਦਾ ਜਿਹੜਾ ਗਲਾ ਹੈਗਾ, ਜਿੰਨੇ ਇੰਚ ਵੀ ਤੁਸੀਂ ਰੱਖਣਾ ਨਾ, ਪਹਿਲਾਂ ਉਹਦੀ ਕਟਿੰਗ ਕਰ ਲਓ, ਠੀਕ ਆ। ਸੱਤ ਰੱਖਣਾ ਸੱਤ ਰੱਖ ਲਓ, ਜਿੰਨਾ ਵੀ ਤੁਹਾਡਾ ਹੈਗਾ। ਹੁਣ ਦੇਖੋ, ਮੈਂ ਸਾਢੇ ਛੇ ਤੇ ਇਹਦੀ ਕਟਿੰਗ ਕਰੂੰਗੀ। ਇੱਦਾਂ ਆਪਾਂ ਸਾਢੇ ਛੇ ਤੇ ਨਿਸ਼ਾਨ ਲਗਾ ਲੈਣਾ ਇੱਕ, ਠੀਕ ਹੈ ਜੀ। ਤੇ ਆਪਾਂ ਬਰੋਡ ਜਿਹੜਾ ਹੈਗਾ ਉਹ ਆਪਾਂ ਸਵਾ ਕੁ ਦੋ ਜਾਂ ਢਾਈ ਇੰਚ ਰੱਖਣਾ ਹੁੰਦਾ। ਛੋਟੇ ਨਾਪ ਦੇ ਵਿੱਚ ਤੁਸੀਂ ਸਵਾ ਦੋ ਰੱਖ ਲਿਆ ਕਰੋ ਔਰ ਵੱਡੇ ਨਾਪ ਦੇ ਵਿੱਚ ਢਾਈ ਇੰਚ ਰੱਖ ਲਿਆ ਕਰੋ, ਠੀਕ ਆ। ਢਾਈ ਜਾਂ ਢਾਈ ਇੰਚ, ਮਤਲਬ ਕਿ ਪੰਜ ਜਾਂ ਸਾਢੇ ਪੰਜ ਜਿਹੜਾ ਗਲਾ ਹੁੰਦਾ ਫਰੰਟ ਵਾਲਾ ਉਹ ਬਹੁਤ ਹੁੰਦਾ, ਠੀਕ ਆ। ਇੱਦਾਂ ਮੈਂ ਪੰਜ ਇੰਚ ਤੇ ਕਟਿੰਗ ਕਰੂੰਗੀ, ਮਤਲਬ ਹਾਫ ਦੇ ਵਿੱਚ ਢਾਈ। ਇੱਧਰੋਂ ਵੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇੱਕ। ਇੱਦਾਂ ਆਪਾਂ ਇਹਦਾ ਬਾਕਸ ਜਿਹਾ ਬਣਾ ਲਵਾਂਗੇ ਇੱਕ, ਠੀਕ ਹੈ। ਹੁਣ ਇਹਦੇ ਅੰਦਰ ਹੀ ਆਪਾਂ ਗਲੇ ਦੀ ਕਟਾਈ ਕਰਨੀ ਹੁੰਦੀ ਆ, ਨਾਲੇ ਤਾਂ ਸ਼ੇਪ ਵੀ ਸੋਹਣੀ ਆਉਂਦੀ ਆ, ਨਾਲੇ ਆਪਣਾ ਗਲਾ ਜਿਹੜਾ ਹੈਗਾ ਉਹ ਫੈਲਦਾ ਨਹੀਂ ਹੁੰਦਾ ਹੈਗਾ, ਠੀਕ ਹੈ। ਤੇ ਆਪਾਂ ਕੀ ਕਰਨਾ, ਦੇਖੋ ਆਪਾਂ ਇੱਥੋਂ ਜਿਹੜੀ ਹੈਗੀ ਆ ਨਾ ਗੁਲਾਈ ਪਾ ਲੈਣੀ ਹੈ ਇਹਦੀ ਇੱਦਾਂ, ਠੀਕ ਹੈ। ਤੇ ਹੁਣ ਇਹ ਗੁਲਾਈ ਬਿਲਕੁਲ ਸਹੀ ਪੈਂਦੀ ਹੁੰਦੀ ਆ। ਹੁਣ ਦੇਖੋ, ਇਧਰੋਂ ਆਪਾਂ ਇੱਕ ਇੱਕ ਇੰਚ ਤੱਕ ਲੈਣੀ ਹੁੰਦੀ ਆ, ਆਹ ਕੋਨੇ ਤੋਂ ਇੱਕ ਇੰਚ ਤੱਕ ਆਪਾਂ ਇਹਦੀ ਗੁਲਾਈ ਪਾਉਣੀ ਹੁੰਦੀ ਆ, ਠੀਕ ਹੈ ਜੀ। ਤੇ ਇਹਦੀ ਗੁਲਾਈ ਜਿਹੜੀ ਹੁੰਦੀ ਆ ਉਹ ਆਪਣਾ ਬਿਲਕੁਲ ਸਹੀ ਆਉਂਦਾ ਹੁੰਦਾ ਇੱਦਾਂ ਗਲਾ। ਤੇ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਹੁਣ ਦੇਖੋ, ਆਪਾਂ ਬਿਲਕੁਲ ਇਹ ਤੋਂ ਬਾਹਰ ਨਹੀਂ ਜਾਣਾ ਬਾਕਸ ਤੋਂ, ਸਿਰਫ ਇੱਦਾਂ ਸਿੱਧੀ ਜਿਹੀ ਹੀ ਕਟਿੰਗ ਕਰਨੀ ਆ, ਠੀਕ ਹੈ। ਇਹਦੇ ਨਾਲ ਮੋਢੇ ਨਹੀਂ ਗਿਰਦੇ ਹੁੰਦੇ ਆਪਣੇ ਬਿਲਕੁਲ ਵੀ। ਹੁਣ ਦੇਖੋ, ਜਿਹੜੀ ਗਲੇ ਦੀ ਸ਼ੇਪ ਹੈਗੀ ਆ ਉਹ ਆਪਣੀ ਇੱਦਾਂ ਆ ਗਈ ਆ। ਹੁਣ ਆਪਾਂ ਬੁਕਰਮ ਜਿਹੜੀ ਹੈਗੀ ਆ ਪਹਿਲਾਂ ਨਹੀਂ ਆਪਾਂ ਜੜਨੀ ਹੈਗੀ, ਬਾਅਦ ਚੋਂ ਆਪਾਂ ਗਲੇ ਦੇ ਅਨੁਸਾਰ ਹੀ ਬੁਕਰਮ ਜੜਾਂਗੇ, ਉਹ ਮੈਂ ਤੁਹਾਨੂੰ ਅੱਗੇ ਦੱਸਦੀ ਆ, ਠੀਕ ਆ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਸ਼ਰਟ ਦੀ ਸਿੱਧੀ ਵਾਲੀ ਸਾਈਡ ਰੱਖਣੀ ਆ, ਇਹਦੇ ਉੱਪਰ ਆਪਾਂ ਜੋ ਵੀ ਆਪਾਂ piping ਕੱਢਣੀ ਆ, ਲੈਸ ਕੱਢਣੀ ਆ, ਉਹ ਆਪਾਂ ਦੇਖੋ ਆਪਾਂ ਕਿਵੇਂ ਰੱਖਣੀ ਆ, ਠੀਕ ਹੈ ਜੀ। ਹੁਣ ਇਹ ਸਿੱਧੀ ਵਾਲੀ ਸਾਈਡ ਆ, ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ ਉਵੇਂ ਉਵੇਂ ਆਪਾਂ ਆਪਣੀ piping ਰੱਖਦੇ ਜਾਣਾ, ਠੀਕ ਆ। ਹੁਣ ਇਹ ਮੇਰੇ ਕੋਲੇ ਲੈਸ ਸੀਗੀ ਤੇ ਇਸੇ ਲਈ ਮੈਂ ਲੈਸ ਹੀ ਕੱਢੂੰਗੀ ਇਹ ਤੇ, ਠੀਕ ਆ। ਤੁਸੀਂ ਪਲੇਨ ਵਾਲੀ piping ਵੀ ਲੈ ਸਕਦੇ ਹੋ। ਹੁਣ ਦੇਖੋ, ਜਿਹੜੀ ਇਹ ਲੈਸ ਦਾ ਡਿਜ਼ਾਈਨ ਹੈਗਾ ਉਹ ਆਪਾਂ ਨੀਚੇ ਵਾਲੀ ਸਾਈਡ ਰੱਖਾਂਗੇ, ਮਤਲਬ ਸਿੱਧਾ ਵਾਲਾ ਪਾਸਾ ਨੀਚੇ ਵਾਲੀ ਸਾਈਡ ਹੋ ਗਿਆ, ਠੀਕ ਹੈ। ਜਦੋਂ ਇਹ ਆਪਾਂ ਇੱਦਾਂ ਪਲਟਾਂਗੇ ਤਾਂ ਸਿੱਧਾ ਵਾਲਾ ਸਾਈਡ ਉੱਪਰ ਆ ਜੂਗੀ ਔਰ ਉਲਟੀ ਵਾਲੀ ਸਾਈਡ ਦੂਸਰੇ ਵਾਲੇ ਪਾਸੇ ਚਲੀ ਜਾਊਗੀ, ਠੀਕ ਹੈ। ਹੁਣ ਕੁੜਤੀ ਦਾ ਵੀ ਸਿੱਧਾ ਪਾਸਾ ਹੋ ਗਿਆ, ਲੈਸ ਦਾ ਵੀ ਸਿੱਧਾ ਵਾਲਾ ਪਾਸਾ ਆਪਾਂ ਮਿਲਾ ਕੇ ਰੱਖਿਆ, ਠੀਕ ਹੈ। ਹੁਣ ਦੇਖੋ, ਆਪਾਂ ਬੁਕਰਮ ਵਾਲਾ ਗਲਾ ਨਹੀਂ ਲੈਣਾ ਹੈਗਾ। ਪਹਿਲਾਂ ਆਪਾਂ ਕੀ ਕਰਨਾ, ਇੱਦਾਂ ਪੇਸਟਿੰਗ ਪੇਪਰ ਲੈ ਲੈਣਾ ਇੱਕ, ਠੀਕ ਹੈ ਜੀ।
ਤੇ ਇਹ ਚਿਪਕਣ ਵਾਲਾ ਹੋਵੇ ਬਸ। ਤੁਹਾਡੇ ਕੋਲ ਇਹ ਤੁਸੀਂ ਜ਼ਰੂਰ ਲਿਆ ਕੇ ਰੱਖਿਆ ਕਰੋ, ਬਹੁਤ ਹੀ ਕੰਮ ਦੀ ਚੀਜ਼ ਹੁੰਦੀ ਹੈ, ਕੋਈ ਡਿਜ਼ਾਈਨ ਬਣਾਉਣਾ, ਕੁਝ ਵੀ ਕਰਨਾ, ਇਹ ਆਪਣਾ ਯੂਜ਼ ਹੋ ਜਾਂਦਾ। ਹੁਣ ਦੇਖੋ ਮੈਂ ਦਸ ਇੰਚ ਇਹਦੀ ਚੌੜਾਈ ਲੈ ਲਈ ਆ ਤੇ ਦੂਸਰੀ ਸਾਈਡ ਆਪਾਂ ਉਨੀ ਕੀ ਲੈ ਲਓ, ਦਸ ਇੰਚ, ਠੀਕ ਹੈ। ਹੁਣ ਇਹ ਇੱਕ ਸਾਈਡ ਤੋਂ ਦਰਦਰਾ ਜਿਹਾ ਹੈਗਾ, ਜਿਹੜੀ ਸਾਈਡ ਤੋਂ ਆਪਣੇ ਇਹ ਦਰਦਰਾ ਜਿਹਾ ਹੋਊਗਾ ਨਾ, ਉਹ ਆਪਣਾ ਚਿਪਕ ਜੂਗਾ ਪ੍ਰੈਸ ਨਾਲ, ਠੀਕ ਹੈ। ਬਸ ਤੁਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਆਪਣੇ ਘਰ ਜ਼ਰੂਰ ਰੱਖਿਆ ਕਰੋ ਜੇ ਤੁਸੀਂ ਸਟਿਚਿੰਗ ਕਰਦੇ ਹੋ, ਠੀਕ ਹੈ। ਤੁਸੀਂ ਬੁਕਰਮ ਵੀ ਲੈ ਸਕਦੇ ਹੋ, ਇਦਾਂ ਦੀ ਕੋਈ ਗੱਲ ਨਹੀਂ। ਬੁਕਰਮ ਬਸ ਥੋੜੀ ਜਿਹੀ ਹਾਰਡ ਹੋ ਜਾਂਦੀ ਆ, ਉਹ ਜਿਹੜੀ ਹੁੰਦੀ ਆ ਫਿਰ ਆਪਾਂ ਨੂੰ ਫੋਲਡ ਕਰਨ ਵੇਲੇ ਥੋੜੀ ਜਿਹੀ ਔਖਾਈ ਹੁੰਦੀ ਆ। ਗਲਾ ਇਹਦੇ ਨਾਲ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਬਣੂਗਾ, ਤੁਸੀਂ ਦੇਖਿਓ, ਠੀਕ ਹੈ। ਤੇ ਹੁਣ ਆਪਾਂ ਇਹਦੇ ਉੱਪਰ ਪ੍ਰੈਸ ਲਾ ਲੈਣਾ, ਇਹਨੂੰ ਆਪਾਂ ਇਦਾਂ ਇਹਦੇ ਸਾਈਜ਼ ਦੇ ਕੱਪੜੇ ਉੱਪਰ ਹੀ ਚਿਪਕਾ ਲੈਣਾਗਾ, ਠੀਕ ਆ। ਤੁਸੀਂ ਲੈਣਾ ਚਾਹੋ ਤਾਂ ਬੁਕਰਮ ਵੀ ਲੈ ਸਕਦੇ ਹੋ, ਬਸ ਜ਼ਿਆਦਾ ਹਾਰਡ ਵਾਲੀ ਬੁਕਰਮ ਨਾ ਲਿਓ। ਜਿਵੇਂ ਇਹ ਸੌਫਟ ਜਿਹਾ ਹੈਗਾ ਨਾ, ਤਾਂ ਹੀ ਇਹ ਮੈਂ ਲਿਆਗਾ। ਇਹਦਾ ਗਲਾ ਜਿਹੜਾ ਹੈਗਾ ਉਹ ਵੀ ਫਿਨਿਸ਼ਿੰਗ ਦੇ ਨਾਲ ਬਣ ਜੂਗਾ। ਤੇ ਦੇਖੋ ਹੁਣ ਆਪਾਂ ਇਹਦੀ ਜੜਾਈ ਕਰਾਂਗੇ, ਠੀਕ ਹੈ ਜੀ। ਤੁਸੀਂ ਕੀ ਕਰਨਾ, ਇਹਦਾ ਸ਼ਰਟ ਦੀ ਸਿੱਧੀ ਵਾਲੀ ਸਾਈਡ ਲੈਣੀ ਆ ਔਰ ਲੈਸ ਦੀ ਵੀ ਸਿੱਧੀ ਵਾਲੀ ਸਾਈਡ ਲੈਣੀ ਆ, ਠੀਕ ਆ। ਇਹ ਹੁਣ ਦੇਖੋ ਤੁਸੀਂ ਧਿਆਨ ਨਾਲ ਦੇਖਣਾ, ਇਹਦਾ ਜਿਹੜਾ ਡਿਜ਼ਾਈਨ ਵਾਲਾ ਮੂੰਹ ਹੈਗਾ ਆਪਾਂ ਮੋਢੇ ਵਾਲੀ ਸਾਈਡ ਰੱਖਣਾ, ਠੀਕ ਹੈ। ਤੇ ਜਿਹੜਾ ਡਿਜ਼ਾਈਨ ਦਾ ਸਿੱਧਾ ਵਾਲਾ ਪਾਸਾ ਉਹ ਉਹ ਮੈਂ ਨੀਚੇ ਰੱਖਿਆ ਔਰ ਉਲਟਾ ਵਾਲਾ ਸਾਈਡ ਆ ਜਿਹੜਾ ਉਹ ਉੱਪਰ ਰੱਖਿਆ, ਠੀਕ ਹੈ ਜੀ। ਤੇ ਬਸ ਆਪਾਂ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ ਉਵੇਂ ਉਵੇਂ ਇਹਨੂੰ ਐਦਾਂ ਮੋੜਦੇ ਜਾਣਾ ਤੇ ਇਹਦੇ ਉੱਪਰ ਸਿਲਾਈ ਲਾਉਂਦੇ ਜਾਣਾ। ਬਸ ਆਪਣੇ ਡਿਜ਼ਾਈਨ ਉੱਪਰ ਸਿਲਾਈ ਨਾ ਲੱਗੇ, ਜਿਹੜਾ ਇਹਦਾ ਸਾਈਡ ਤੇ ਕੰਨੀ ਜੀ ਹੈਗੀ ਉਹਦੇ ਉੱਪਰ ਹੀ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ। ਦੇਖੋ ਇਹ ਇਦਾਂ ਬਣ ਕੇ ਰੈਡੀ ਹੋ ਗਈ ਆ ਤੇ ਜਿਵੇਂ ਅਗਲੇ ਦੀ ਸ਼ੇਪ ਆ ਉਵੇਂ ਉਵੇਂ ਆਪਾਂ ਇਹਨੂੰ ਰੱਖ ਕੇ ਸਿਲਾਈ ਲਾ ਲਈ ਆ। ਹੁਣ ਆਪਾਂ ਇਹਦੀ ਉਲਟੀ ਸਾਈਡ ਕਰ ਲੈਣੀ ਆ ਸ਼ਰਟ ਦੀ, ਠੀਕ ਹੈ ਜੀ। ਤੇ ਦੇਖੋ ਹੁਣ ਜਿਹੜਾ ਆਪਾਂ ਜੜਾਈ ਕੀਤੀ ਸੀ ਨਾ ਪੇਸਟਿੰਗ ਪੇਪਰ ਦੀ, ਉਹਨੂੰ ਆਪਾਂ ਇਦਾਂ ਨੀਚੇ ਰੱਖਣਾ, ਸ਼ਰਟ ਦੀ ਉਲਟੀ ਵਾਲੀ ਸਾਈਡ ਰੱਖਣੀ ਆ, ਠੀਕ ਹੈ। ਤੇ ਇਦਾਂ ਇਹਦੇ ਉੱਪਰ ਰੱਖ ਕੇ ਜਿਹੜੀ ਸਿਲਾਈ ਤੇ ਹੁਣ ਆਪਾਂ ਆਪਾਂ ਲੈਸ ਲਗਾਈ ਆ ਨਾ, ਉਹ ਸਿਲਾਈ ਹੁਣ ਦੂਸਰੀ ਵਾਲੀ ਸਾਈਡ ਵੀ ਆ ਗਈ। ਦੇਖੋ ਹੁਣ ਤੁਸੀਂ ਜਦੋਂ ਤੁਸੀਂ ਜੜੋਗੇ ਨਾ, ਤੁਹਾਨੂੰ ਪਤਾ ਲੱਗ ਜੂਗਾ ਕਿ ਸਿਲਾਈ ਜਿਹੜੀ ਹੈਗੀ ਉਹ ਆਪਣੀ ਉੱਪਰ ਵਾਲੀ ਸਾਈਡ ਆ ਗਈ ਆ ਜਦੋਂ ਆਪਾਂ ਲੈਸ ਜੜੀ ਸੀ। ਹੁਣ ਉਸੇ ਸਿਲਾਈ ਦੇ ਉੱਪਰ ਹੀ ਆਪਾਂ ਸਿਲਾਈ ਚਲਾਉਣੀ ਆ। ਹੁਣ ਦੇਖੋ ਆਪਣਾ ਜਿਹੜਾ ਡਿਜ਼ਾਈਨ ਹੈਗਾ ਉਹ ਬਿਲਕੁਲ ਵੀ ਸਿਲਾਈ ਦੇ ਵਿੱਚ ਨਹੀਂ ਆਊਗਾ ਜੇ ਆਪਾਂ ਐਦਾਂ ਜੜਾਈ ਕਰਾਂਗੇ। ਪਹਿਲਾਂ ਆਪਾਂ ਲੈਸ ਜੜ ਲਿਆ ਕਰੋ, ਫਿਰ ਉਹ ਵਾਲੀ ਜਿਹੜੀ ਸਿਲਾਈ ਹੁੰਦੀ ਉਹ ਦੂਸਰੇ ਵਾਲੇ ਪਾਸੇ ਵੀ ਆ ਜਾਂਦੀ ਹੁੰਦੀ ਆ। ਫਿਰ ਉਸੇ ਸਿਲਾਈ ਉੱਪਰ ਹੀ ਹੁਣ ਆਪਾਂ ਪੇਸਟਿੰਗ ਪੇਪਰ ਦੀ ਜੜਾਈ ਕਰਨੀ ਆ, ਠੀਕ ਹੈ ਜੀ। ਹੁਣ ਬਿਲਕੁਲ ਵੀ ਆਪਣਾ ਡਿਜ਼ਾਈਨ ਜਿਹੜਾ ਹੈਗਾ ਉਹ ਵਿੱਚ ਨਹੀਂ ਆਊਗਾ। ਇਹ ਬਹੁਤ ਹੀ ਸੌਖਾ ਤਰੀਕਾ ਹੁੰਦਾ ਆਪਾਂ ਜਿਹੜੀ ਆਪਾਂ ਫਿਨਿਸ਼ਿੰਗ ਦੇ ਨਾਲ ਲੈਸ ਲਾਉਣੀ ਆ, ਠੀਕ ਆ। ਹੁਣ ਦੇਖੋ ਇਹ ਜਿਹੜੀ ਸਿਲਾਈ ਹੈਗੀ ਆ ਇਹ ਪੇਸਟਿੰਗ ਪੇਪਰ ਦੇ ਇੱਧਰ ਵਾਲੀ ਸਾਈਡ ਆ ਗਈ ਤੇ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ ਉਵੇਂ ਉਵੇਂ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਸਿਰਫ ਪੈਰ ਪੈਰ ਤੋਂ ਵੀ ਘੱਟ ਤੁਸੀਂ ਕੱਪੜਾ ਜਿਹੜਾ ਹੈਗਾ ਉਹ ਰੱਖਣਾ ਹੁੰਦਾ ਤਾਂ ਕਿ ਇਹ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਜਾਵੇ, ਠੀਕ ਹੈ। ਬਸ ਇੰਨਾ ਕੱਪੜਾ ਰੱਖੋ ਕਿ ਸਿਲਾਈ ਨਾ ਕੱਟ ਹੋਵੇ ਆਪਣੀ, ਠੀਕ ਹੈ। ਤੇ ਬਾਕੀ ਕੱਪੜੇ ਤੇ ਆਪਾਂ ਇਦਾਂ ਕੱਟ ਲਗਾ ਲੈਣੇ ਨੇ ਤਾਂ ਕਿ ਇਹ ਫਿਨਿਸ਼ਿੰਗ ਦੇ ਨਾਲ ਦੂਸਰੀ ਵਾਲੀ ਸਾਈਡ ਹੈਗਾ ਜਿਹੜਾ ਉਹ ਫੋਲਡ ਹੋ ਜਾਵੇ। ਹੁਣ ਦੇਖੋ ਜਦੋਂ ਆਪਾਂ ਜਿਹੜਾ ਆਹ ਕੱਪੜਾ ਹੈਗਾ ਨਾ ਵਾਧੂ, ਜਿੰਨਾ ਜਿੰਨਾ ਕੁ ਆਪਾਂ ਨੂੰ ਗਲਾ ਚੌੜਾਈ ਚਾਹੀਦੀ ਆ ਨਾ, ਇੱਕ ਸਵਾ ਇੰਚ ਆਪਾਂ ਰੱਖ ਲਓ ਤੇ ਬਾਕੀ ਜਿਹੜੀ ਹੈਗੀ ਉਹ ਕਟਿੰਗ ਕਰ ਦਿਓ ਇਹਦੀ। ਇਸੇ ਲਈ ਮੈਂ ਇਹ ਪੇਸਟਿੰਗ ਪੇਪਰ ਲਈ ਸੀ, ਜਦੋਂ ਕਿ ਆਪਾਂ ਇਹਨੂੰ ਫੋਲਡ ਕਰਾਂਗੇ ਨਾ ਫਿਰ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ। ਤੁਸੀਂ ਜੇ ਬੁਕਰਮ ਲੈਣਾ ਚਾਹੁੰਦੇ ਹੋ, ਬਸ ਜ਼ਿਆਦਾ ਹਾਰਡ ਵਾਲੀ ਬੁਕਰਮ ਨਾ ਲਿਓ, ਠੀਕ ਹੈ, ਉਹਦੇ ਨਾਲ ਗਲਾ ਫਿਨਿਸ਼ਿੰਗ ਦੇ ਨਾਲ ਬਣਦਾ ਹੁੰਦਾ। ਹੁਣ ਦੇਖੋ ਇਹ ਆਪਾਂ ਇਦਾਂ ਕਟਿੰਗ ਕਰ ਲਈ ਹੈ ਤੇ ਬਾਕੀ ਜਿਹੜਾ ਕੱਪੜਾ ਅੰਦਰ ਵਾਲਾ ਉਹ ਤੇ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਤਾਂ ਕਿ ਫਿਨਿਸ਼ਿੰਗ ਆ ਜੇ ਇਹ 'ਚ।
ਹੁਣ ਦੇਖੋ ਜਿਹੜਾ ਡਿਜ਼ਾਈਨ ਹੈਗਾ ਉਹ ਬਿਲਕੁਲ ਵੀ ਆਪਣਾ ਕੱਟ ਨਹੀਂ ਹੋਇਆ ਹੈਗਾ, ਕੋਈ ਸਿਲਾਈ ਨਹੀਂ ਚੱਲੀ, ਇੱਦਾਂ ਫਿਨਿਸ਼ਿੰਗ ਦੇ ਨਾਲ ਇਹ ਆ ਜੂਗੀ ਆਪਣੀ ਲੈਸ। ਹੁਣ ਆਪਾਂ ਦੇਖੋ ਇਹਦੇ ਇਹਦੇ ਉੱਪਰ ਦਾਬਵੀਂ ਸਿਲਾਈ ਲਾ ਲੈਣੀ ਆ ਤਾਂ ਕਿ ਇਹਦੇ 'ਚ ਹੋਰ ਫਿਨਿਸ਼ਿੰਗ ਆ ਜਾਵੇ। ਹੁਣ ਇਹ ਸਿਲਾਈ ਤੁਸੀਂ ਛੋਟੇ ਬੱਖੇ ਨਾਲ ਮਾਰਨੀ ਆ, ਕਿਉਂਕਿ ਇਹ ਆਪਾਂ ਸਿਲਾਈ ਉਧੇੜਨੀ ਨਹੀਂ ਹੁੰਦੀ ਹੈਗੀ, ਠੀਕ ਹੈ। ਇਹਦੇ ਨਾਲ ਆਪਣੀਆਂ ਸਿਲਾਈਆਂ ਵਗੈਰਾ ਨਹੀਂ ਖੁੱਲਦੀਆਂ ਹੈਗੀਆਂ। ਤੁਸੀਂ ਗਲੇ ਦੇ ਉੱਪਰ ਵਾਲੀ ਸਾਈਡ ਜਿਹੜੀ ਦਬਵੀਂ ਸਿਲਾਈ ਹੁੰਦੀ ਆ ਉਹ ਜ਼ਰੂਰ ਲਗਾਇਆ ਕਰੋ, ਭਾਵੇਂ ਤੁਸੀਂ ਲੈਸ ਵਾਲਾ ਬਣਾਓ ਭਾਵੇਂ ਬਿਨਾਂ ਲੈਸ ਵਾਲਾ, ਠੀਕ ਆ। ਹੁਣ ਜਿਵੇਂ ਜਿਵੇਂ ਇਹ ਦੇਖੋ ਕੱਪੜੇ ਨੂੰ ਸੈੱਟ ਕਰਦੇ ਜਾਣਾ ਤੇ ਜਿਹੜੀ ਲੈਸ ਹੈਗੀ ਉਹਨੂੰ ਬਾਹਰ ਕੱਢਦੇ ਜਾਣਾ ਆਪਾਂ। ਹੁਣ ਦੇਖੋ ਆਪਣਾ ਡਿਜ਼ਾਈਨ ਜਿਹੜਾ ਹੈਗਾ ਉਹ ਬਿਲਕੁਲ ਵੀ ਕੱਟ ਨਹੀਂ ਹੋਇਆ। ਜੇ ਤੁਸੀਂ ਪਹਿਲਾਂ ਇੱਦਾਂ ਗਲੇ ਤੇ ਜੜਾਈ ਕਰੋਗੇ ਲੈਸ ਦੀ ਤੇ ਉਸ ਤੋਂ ਬਾਅਦ ਫਿਰ ਉਹਦੇ ਨੀਚੇ ਪੇਸਟਿੰਗ ਜਾਂ ਬੁਕਰਮ ਵਾਲਾ ਨੈਕ ਰੱਖ ਕੇ ਤੁਸੀਂ ਜੜਾਈ ਕਰੋਗੇ। ਦੇਖੋ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਆ ਗਈ ਹੈ ਤੇ ਇੱਧਰ ਵੀ ਆਪਣੀ ਗੁੰਮ ਨਿਕਲੀ ਹੈ piping, ਠੀਕ ਆ। ਹੁਣ ਜਿਹੜਾ ਇਹ ਕੱਪੜਾ ਹੈਗਾ ਇਹਨੂੰ ਆਪਾਂ ਜਿੰਨਾ ਜਿੰਨਾ ਵੀ ਰੱਖਣੀ ਆ ਚੌੜਾਈ ਉਹਨੂੰ ਆਪਾਂ ਇੱਦਾਂ ਅੰਦਰ ਫੋਲਡ ਕਰ ਦੇਣਾ, ਠੀਕ ਆ। ਹੁਣ ਇਹ ਗਲੇ ਦੀ ਸ਼ੇਪ ਵਿੱਚ ਹੀ ਕੱਟਿਆ ਹੋਇਆ ਆਪਣੇ, ਹੁਣ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ ਤੇ ਆਪਣਾ ਗਲਾ ਜਿਹੜਾ ਹੈਗਾ ਉਹਦੇ ਵਿੱਚ ਵੀ ਪੂਰੀ ਫਿਨਿਸ਼ਿੰਗ ਆਊਗੀ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਲੈਸ ਹੈਗੀ ਆਪਣੀ ਉਹ ਆਪਣਾ ਕੋਈ ਡਿਜ਼ਾਈਨ ਦੇ ਉੱਪਰ ਆਪਣੀ ਸਿਲਾਈ ਨਹੀਂ ਚੜ੍ਹੀ ਹੈਗੀ, ਕਿਉਂਕਿ ਆਪਾਂ ਪਹਿਲਾਂ ਦੇਖੋ ਲੈਸ ਦੀ ਜੜਾਈ ਕਰ ਲਈ ਸੀ ਗਲੇ ਦੇ ਅਨੁਸਾਰ, ਫਿਰ ਉਹ ਜਿਹੜੀ ਸਿਲਾਈ ਦੂਸਰੀ ਵਾਲੀ ਸਾਈਡ ਆ ਗਈ, ਫਿਰ ਆਪਾਂ ਉਸੇ ਸਿਲਾਈ ਦੇ ਉੱਪਰ ਹੀ ਆਪਾਂ ਪੇਸਟਿੰਗ ਜਿਹੜੀ ਹੈਗੀ ਆ ਜੜੀ ਆ, ਠੀਕ ਹੈ। ਉਸੇ ਸਿਲਾਈ ਉੱਪਰ ਆਪਾਂ ਸਿਲਾਈ ਲਗਾਈ ਆ, ਠੀਕ ਹੈ ਜੀ। ਇਹਦੇ ਦੇਖੋ ਤੁਸੀਂ ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਜਿਹੜਾ ਗਲਾ ਹੈਗਾ ਉਹ ਆ ਗਿਆ। ਇੱਦਾਂ ਹੀ ਤੁਸੀਂ piping ਜਿਹੜੀ ਸਿੰਪਲ ਵਾਲੀ ਹੁੰਦੀ ਆ ਉਹ ਵੀ ਲਗਾ ਸਕਦੇ ਹੋ, ਉਹ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਡੀ ਨਿਕਲੂਗੀ, ਠੀਕ ਹੈ। ਜਿਹੜੇ ਧਾਗੇ ਵਗੈਰਾ ਹੈਗੇ ਨੇ ਉਹ ਆਪਾਂ ਕੱਟ ਲਓ, ਇਹ 'ਚ ਹੋਰ ਫਿਨਿਸ਼ਿੰਗ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਨਿਕਲੀ ਹੈ, ਠੀਕ ਹੈ। ਤੇ ਦੇਖੋ ਮੈਂ ਤੁਹਾਨੂੰ ਇੱਦਾਂ ਸਿੱਧਾ ਵਾਲਾ ਸਾਈਡ ਜਿਹੜੀ ਕਰਕੇ ਹੈਗੀ ਉਹ ਦਿਖਾ ਦਣੀ ਆ ਤੇ ਉਲਟੀ ਵਾਲੀ ਸਾਈਡ ਵੀ ਜਿਹੜੀ ਹੈਗੀ ਆ ਉਹ ਵੀ ਦਿਖਾ ਦਣੀ ਆ। ਪੂਰੀ ਆਪਣੀ ਜਿਹੜੀ ਗੁੰਮ piping ਹੈਗੀ ਆ ਉਹ ਨਿਕਲ ਕੇ ਆਈ ਹੈ ਤੇ ਤੁਸੀਂ ਇੱਦਾਂ ਸੌਖੇ ਤਰੀਕੇ ਨਾਲ ਇਹ ਲੈਸ ਜਾਂ piping ਲਗਾ ਸਕਦੇ ਹੋ, ਠੀਕ ਹੈ ਜੀ। ਹੁਣ ਦੇਖੋ ਚਾਕਾਂ ਤੇ ਆਪਾਂ ਆਸਾਨੀ ਨਾਲ ਕਿਵੇਂ piping ਕੱਢਣੀ ਹੈਗੀ। ਜਿੰਨਾ ਵੀ ਤੁਹਾਡਾ ਘੇਰਾ ਹੈਗਾ ਤੁਸੀਂ ਨਾ ਇੱਦਾਂ ਸੂਟ ਪਹਿਲਾਂ ਵਿਛਾ ਕੇ ਰੱਖ ਲੈਣਾ। ਹੁਣ ਇਹ ਸੂਟ ਦੀ ਸਿੱਧੀ ਵਾਲੀ ਸਾਈਡ ਹੈ, ਠੀਕ ਹੈ। ਤੇ ਇੱਦਾਂ ਆਪਾਂ ਜਿੰਨਾ ਵੀ ਘੇਰਾ ਤੁਹਾਡਾ ਹੈਗਾ ਨਿਸ਼ਾਨ ਲਗਾ ਲੈਣੇ ਨੇ। ਤੁਸੀਂ piping ਵਾਸਤੇ ਨਾ ਦੋ ਦੋ ਇੰਚ ਜ਼ਿਆਦਾ ਰੱਖ ਲਿਆ ਕਰੋ। ਹੁਣ ਜਿਹੜੀ ਹਿੱਪ ਵਾਲੀ ਨਿਸ਼ਾਨੀ ਹੈਗੀ ਆ ਉਸ ਤੋਂ ਆਪਾਂ ਇੱਦਾਂ ਨੀਚੇ ਘੇਰੇ ਵਾਲੇ ਨਿਸ਼ਾਨ ਨਾਲ ਸਿੱਧਾ ਇਹਨੂੰ ਮਿਲਾ ਦੇਣਾ, ਠੀਕ ਹੈ। ਮੇਰੇ ਸੂਟ ਦੇ ਵਿੱਚ ਤਾਂ ਲਾਈਨਾਂ ਸੀਗੀਆਂ, ਚਲੋ ਮੈਂ ਤਾਂ ਸੌਖਾ ਹੀ ਕੱਢ ਲੈਂਦੀ, ਪਰ ਮੈਂ ਤੁਹਾਨੂੰ ਦੱਸਣ ਲਈ ਹੀ ਇਹ ਨਿਸ਼ਾਨ ਲਗਾਏ ਨੇ। ਤੁਸੀਂ ਨਿਸ਼ਾਨ ਜਿਹੜੇ ਹੈਗੇ ਨੇ ਉਹ ਲਗਾ ਲਿਆ ਕਰੋ, ਫਿਰ ਜਿਹੜੀ ਆਪਣੀ piping ਹੁੰਦੀ ਆ ਉਹ ਫਿਨਿਸ਼ਿੰਗ ਦੇ ਨਾਲ ਨਿਕਲਦੀ ਹੁੰਦੀ ਹੈ ਇਕਸਾਰ। ਹੁਣ ਦੇਖੋ ਇਹ ਸ਼ਰਟ ਦੀ ਉਲਟੀ ਵਾਲੀ ਸਾਈਡ ਹੈ, ਇੱਧਰ ਆਪਾਂ ਲੈਸ ਰੱਖਾਂਗੇ, ਠੀਕ ਹੈ। ਸਿੱਧੀ ਵਾਲੀ ਸਾਈਡ ਆਪਾਂ ਨਿਸ਼ਾਨ ਲਗਾਏ ਨੇ, ਉਲਟੀ ਵਾਲੀ ਸਾਈਡ ਆਪਾਂ ਲੇਸ ਰੱਖਾਂਗੇ। ਹੁਣ ਤੁਸੀਂ ਧਿਆਨ ਨਾਲ ਦੇਖਣਾ ਆਪਾਂ ਕਿਵੇਂ ਰੱਖਣਾ, ਠੀਕ ਹੈ ਜੀ। ਤੇ ਇਹ ਇੱਦਾਂ ਆਪਾਂ ਲੈਸ ਰੱਖਣੀ ਆ, ਠੀਕ ਆ। ਤੇ ਆਹ ਜਿਹੜੇ ਨਿਸ਼ਾਨ ਹੈਗੇ ਨੇ ਨਾ ਇੱਦਾਂ ਇਹ ਤੇ ਸਿਲਾਈ ਲਗਾ ਕੇ ਆਪਾਂ ਜਿਵੇਂ ਹੁਣ ਇੱਧਰ ਆਪਾਂ ਸਿਲਾਈ ਲਗਾ ਲਈ, ਠੀਕ ਹੈ ਜੀ। ਇਹ ਸਿੱਧੀ ਵਾਲੀ ਸਾਈਡ ਮੈਂ ਲੈਸ ਦੀ ਨੀਚੇ ਰੱਖੀ ਆ, ਡਿਜ਼ਾਈਨ ਜਿਹੜਾ ਸਿੱਧਾ ਹੋਊਗਾ ਉਹ ਨੀਚੇ ਵਾਲੀ ਸਾਈਡ ਰੱਖਿਆ, ਪੁੱਠਾ ਵਾਲਾ ਉੱਪਰ ਰੱਖਿਆ। ਜਦੋਂ ਇਹ ਮੁੜ ਕੇ ਆਊਗਾ ਫਿਰ ਇਹ ਸਿੱਧਾ ਹੀ ਨਿਕਲੂਗਾ, ਠੀਕ ਆ, ਆਪਣੇ ਸਾਨੂੰ ਦਿਖੂਗਾ ਸਿੱਧਾ। ਤੇ ਇੱਦਾਂ ਆਪਾਂ ਦੋ ਵਾਰੀ ਇਹਨੂੰ ਫੋਲਡ ਕਰਾਂਗੇ ਕੱਪੜੇ ਨੂੰ ਤੇ ਜਿਹੜੇ ਇਹ ਨਿਸ਼ਾਨ ਲਗਾਏ ਨੇ ਇਹਦੇ ਉੱਪਰ ਹੀ ਆਪਾਂ ਇਹਨਾਂ ਨੂੰ ਫੋਲਡ ਕਰਾਂਗੇ, ਠੀਕ ਆ।
ਤੇ ਹੁਣ ਦੇਖੋ ਆਪਾਂ ਕੀ ਕਰਾਂ, ਜਿਹੜੇ ਇਹ ਨਿਸ਼ਾਨ ਲੱਗੇ ਹੋਏ ਨੇ ਨਾ, ਆਪਾਂ ਇਦਾਂ ਸ਼ਰਟ ਦੀ ਉਲਟੀ ਵਾਲੀ ਸਾਈਡ ਕਰ ਲੈਣੀ ਹੈ। ਨਿਸ਼ਾਨ ਆਪਣੇ ਸਿੱਧੇ ਵਾਲੇ ਪਾਸੇ ਲਗਾਏ ਸੀ। ਹੁਣ ਦੇਖੋ, ਮੈਂ ਸ਼ਰਟ ਦੀ ਉਲਟੀ ਵਾਲੀ ਸਾਈਡ ਤੇ ਇਦਾਂ ਕਰਕੇ ਲੈਸ ਰੱਖੂੰਗੀ। ਲੈਸ ਦਾ ਜਿਹੜਾ ਮੂੰਹ ਹੈਗਾ ਉਹ ਅੰਦਰ ਵਾਲੀ ਸਾਈਡ ਰੱਖੂੰਗੀ ਮੈਂ, ਠੀਕ ਹੈ। ਤੇ ਸਿੱਧਾ ਵਾਲਾ ਪਾਸਾ ਲੈਸ ਦਾ ਨੀਚੇ ਚਲਾ ਗਿਆ, ਹੁਣ ਪੁੱਠਾ ਵਾਲਾ ਜਿਹੜਾ ਪਾਸਾ ਹੈਗਾ ਉਹ ਉੱਪਰ ਚਲਾ ਗਿਆ। ਮੇਰੀ ਲੈਸ ਤਾਂ ਚਲੋ ਸੇਮ ਹੀ ਆ, ਇਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂਗੀ ਤਾਂ ਕਿ ਤੁਹਾਡੀ ਜੇ ਲੈਸ ਦਾ ਡਿਜ਼ਾਈਨ ਇਦਾਂ ਦਾ ਹੋਵੇ ਕਿ ਉਹਦੀ ਪੁੱਠ ਸਿੱਧ ਹੋਵੇ, ਤਾਂ ਤੁਹਾਨੂੰ ਮਤਲਬ ਯਾਦ ਰਹੇ ਕਿ ਆਪਾਂ ਕਿਹੜਾ ਵਾਲਾ ਪਾਸਾ ਹੈਗਾ ਉਹ ਨੀਚੇ ਰੱਖਣਾ, ਆਪਾਂ ਸਿੱਧਾ ਵਾਲਾ ਪਾਸਾ ਨੀਚੇ ਰੱਖਣਾ ਹੁੰਦਾ, ਠੀਕ ਹੈ। ਤੇ ਇਦਾਂ ਘੇਰੇ ਦੇ ਅੰਦਰ ਵਾਲੀ ਸਾਈਡ ਰੱਖ ਕੇ ਆਪਾਂ ਇਦਾਂ ਬਿਲਕੁਲ ਕਿਨਾਰੀ ਤੇ ਲੈਸ ਰੱਖਣੀ ਆ। ਤੇ ਹੁਣ ਦੇਖੋ, ਇਹ ਆਪਣਾ ਹਿੱਪ ਵਾਲਾ ਨਿਸ਼ਾਨ ਆ ਗਿਆ, ਉਸ ਤੋਂ ਆਪਾਂ ਇੱਕ ਡੇਢ ਇੰਚ ਉੱਪਰ ਤੱਕ ਲੈ ਕੇ ਜਾਣੀ ਆ ਲੈਸ ਜਾਂ ਆਪਣੀ piping, ਠੀਕ ਹੈ ਜੀ। ਬਿਲਕੁਲ ਆਪਾਂ ਕੋਨੇ ਤੇ ਨਹੀਂ ਲਾਉਣੀ, ਜਿੱਥੇ ਤੱਕ ਆਪਣਾ ਚਾਕ ਫਿਨਿਸ਼ਿੰਗ ਹੋਊਗਾ ਆਪਾਂ ਉੱਪਰ ਤੱਕ ਲੈ ਜਾ ਕਰੋ ਇਹਨੂੰ, ਫਿਰ ਇਹ ਫਿਨਿਸ਼ਿੰਗ ਨਾਲ ਆਉਂਦੀ ਆ। ਹੁਣ ਦੇਖੋ, ਲੈਸ ਇੱਧਰ ਹੋ ਗਈ ਆਪਣੀ, ਹੁਣ ਆਪਾਂ ਸਿੱਧੀ ਵਾਲੀ ਸਾਈਡ ਕਰ ਲਈ ਆ ਸ਼ਰਟ ਦੀ। ਹੁਣ ਜਿਹੜੇ ਨਿਸ਼ਾਨ ਨੇ ਕਿਵੇਂ ਆਪਾਂ ਇਹਦੇ ਉੱਪਰ ਫੋਲਡ ਕਰਨਾ, ਇਦਾਂ ਇੱਕ ਵਾਰੀ ਫੋਲਡ ਕੀਤਾ ਤੇ ਫਿਰ ਆਪਾਂ ਦੂਸਰੀ ਵਾਰੀ ਆਪਾਂ ਇਦਾਂ ਨਿਸ਼ਾਨ ਦੇ ਉੱਪਰ ਫੋਲਡ ਕਰ ਲੈਣਾ, ਠੀਕ ਹੈ। ਤੇ ਦੁਬਾਰਾ ਦੱਸਦੀ ਹਾਂ ਮੈਂ ਤੁਹਾਨੂੰ, ਧਿਆਨ ਨਾਲ ਦੇਖਿਓ। ਇਦਾਂ ਇੱਕ ਵਾਰੀ ਫੋਲਡ ਕੀਤਾ, ਫਿਰ ਦੋ ਵਾਰੀ ਜਿਹੜਾ ਦੂਜੀ ਵਾਰੀ ਫੋਲਡ ਹੋਊਗਾ ਉਹ ਜਿਹੜੇ ਆਪਾਂ ਨਿਸ਼ਾਨ ਲਗਾਏ ਨੇ ਉਹਦੇ ਉੱਪਰ ਆਪਾਂ ਇਦਾਂ ਫੋਲਡ ਕਰ ਦੇਣਾ, ਠੀਕ ਆ। ਇਦਾਂ ਤੁਹਾਡੀ ਜਿਹੜੀ piping ਹੈਗੀ ਆ ਜਾਂ ਆਪਣੀ ਲੈਸ ਹੈਗੀ ਆ ਬਿਲਕੁਲ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਊਗੀ ਤੇ ਤੁਹਾਨੂੰ ਸੌਖਾ ਹੋ ਜਾਊਗਾ, ਚਾਕਾਂ ਦੇ ਵਿੱਚ ਵਲ ਵੀ ਨਹੀਂ ਪੈਂਦਾ ਹੁੰਦਾ ਜੇ ਆਪਾਂ ਇਦਾਂ ਨਿਸ਼ਾਨ ਲਗਾ ਕੇ piping ਕੱਢਦੇ ਹੁੰਨੇ ਆ। ਹੁਣ ਬਸ ਆਪਾਂ ਇਹਨੂੰ ਨਿਸ਼ਾਨ ਦੇ ਉੱਪਰ ਹੀ ਇਦਾਂ ਰੱਖ ਕੇ ਫੋਲਡ ਕਰੀ ਜਾਣਾ ਔਰ ਬਰੀਕ ਬਖੇ ਨਾਲ ਇਹ ਆਪਾਂ ਸਿਲਾਈ ਲਗਾਉਣੀ ਆ, ਕਿਉਂਕਿ ਇਹ ਆਪਾਂ ਉਧੇੜਨੀ ਨਹੀਂ ਹੈਗੀ ਸਿਲਾਈ, ਠੀਕ ਹੈ ਜੀ। ਹੁਣ ਦੇਖੋ, ਇਹ ਆਪਣਾ ਨਿਸ਼ਾਨ ਆ ਗਿਆ ਚਾਕ ਦਾ, ਉਸ ਤੋਂ ਆਪਾਂ ਕਿਵੇਂ ਰੱਖਣਾ, ਦੇਖੋ ਤੁਸੀਂ ਧਿਆਨ ਨਾਲ ਦੇਖਣਾ। ਬਸ ਜਿਹੜਾ ਆਪਣੀ ਲੈਸ ਦਾ ਡਿਜ਼ਾਈਨ ਹੈਗਾ ਨਾ, ਬਿਲਕੁਲ ਆਪਾਂ ਇਹਦੇ ਕੋਨੇ ਜੇ ਤੇ ਰੱਖ ਲੈਣਾ ਇਦਾਂ, ਇੱਥੋਂ ਆਪਣੇ ਜਿਹੜੇ ਹੁੰਦੇ ਨੇ ਕੰਨ ਜੇ ਨਹੀਂ ਨਿਕਲਦੇ ਹੁੰਦੇ ਫੇਰ, ਠੀਕ ਹੈ। ਬਸ ਇੱਥੋਂ ਤੁਸੀਂ ਧਿਆਨ ਨਾਲ ਕੱਢਣੀ ਆਪਣੀ piping, ਠੀਕ ਹੈ ਜੀ। ਤੇ ਤੁਸੀਂ ਇਦਾਂ ਇੱਕ ਡੇਢ ਇੰਚ ਤੱਕ ਉੱਪਰ ਤੱਕ ਲੈ ਜਾ ਕਰੋ ਬਸ piping, ਫਿਰ ਆਪਣਾ ਚਾਕ ਜਿਹੜਾ ਹੁੰਦਾ ਉੱਥੋਂ ਆਪਣੀ ਸਿਲਾਈ ਉਧੇੜਦੀ ਨਹੀਂ ਹੁੰਦੀ। ਹੁਣ ਤੁਸੀਂ ਦੇਖ ਸਕਦੇ ਹੋ ਇਹ ਕਿੰਨੀ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਈ ਆ ਆਪਣਾ ਜਿਹੜਾ ਡਿਜ਼ਾਈਨ ਹੈਗਾ। ਤੇ ਇਦਾਂ ਆਪਾਂ ਇਹਨੂੰ ਅੰਦਰਲੇ ਵਾਲੇ ਪਾਸੇ ਚਾਕ ਨੂੰ ਫੋਲਡ ਕਰ ਦੇਵਾਂਗੇ ਤੇ ਇਹਦੇ ਉੱਪਰ ਦਾਮੀ ਸਿਲਾਈ ਲਗਾ ਲਾਂਗੇ। ਤੇ ਤੁਸੀਂ ਚਾਕ ਕੋਲੋਂ ਦੇਖ ਸਕਦੇ ਹੋ, ਜਿੱਥੋਂ ਆਪਣਾ ਸ਼ੁਰੂ ਹੁੰਦਾ ਚਾਕ ਉੱਥੋਂ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ piping ਜਿਹੜੀ ਹੈਗੀ ਉਹ ਨਿਕਲ ਕੇ ਆਈ ਆ। ਤੇ ਇਦਾਂ ਜੇ ਤੁਸੀਂ ਕੱਢੋਗੇ ਬਿਲਕੁਲ ਤੁਹਾਡੇ ਕੰਨ ਜੇ ਨਹੀਂ ਨਿਕਲਣਗੇ ਹਿੱਪ ਕੋਲੋਂ, ਠੀਕ ਆ। ਬਸ ਜਿਹੜੇ ਨਿਸ਼ਾਨ ਲਗਾ ਕੇ ਕੱਢ ਲਿਆ ਕਰੋ। ਤੇ ਇਦਾਂ ਆਪਾਂ ਇਹਦਾ ਨੀਚੋਂ ਘੇਰਾ ਫੋਲਡ ਕਰ ਦੇਣਾ। ਦੇਖੋ, piping ਵਾਲਾ ਘੇਰਾ ਜਿਹੜਾ ਹੈਗਾ ਉਹ ਇਦਾਂ ਹੀ ਫੋਲਡ ਹੁੰਦਾ ਹੁੰਦਾ ਨੀਚੋਂ, ਤਾਂ ਕਿ ਆਪਾਂ ਨੂੰ ਫਿਊਚਰ ਦੇ ਵਿੱਚ ਜੇ ਘੱਟ ਵੱਧ ਕਰਨਾ ਪੈ ਜੇ ਨਾ ਆਪਣੀ ਲੈਂਥ ਸ਼ਰਟ ਦੀ, ਤਾਂ ਆਪਾਂ ਆਸਾਨੀ ਨਾਲ ਕਰ ਸਕੀਏ, ਠੀਕ ਹੈ ਜੀ। ਉੱਦਾਂ ਆਪਾਂ ਦੂਸਰੀ ਤਰ੍ਹਾਂ ਫੋਲਡ ਕਰਦੇ ਹੁੰਨੇ ਆ ਘੇਰਾ, ਤੇ ਇਹਦੇ ਉੱਪਰ ਆਪਾਂ ਇਦਾਂ ਦਮੀ ਸਿਲਾਈ ਲਗਾ ਲਵਾਂਗੇ ਫਿਨਿਸ਼ਿੰਗ ਦੇ ਨਾਲ। ਇਹ ਆਪਾਂ ਸਿਲਾਈ ਜਿਹੜੀ ਹੈਗੀ ਆ ਉਹ ਉਧੇੜਨੀ ਨਹੀਂ ਹੁੰਦੀ, ਇਹ ਆਪਾਂ ਛੋਟੇ ਬੱਖੇ ਨਾਲ ਹੀ ਮਾਰਨੀ ਹੁੰਦੀ ਆ, ਠੀਕ ਆ। ਤੇ ਇਦਾਂ ਤੁਸੀਂ ਬਾਕੀ ਚਾਕਾਂ ਤੇ ਵੀ ਕੱਢ ਸਕਦੇ ਹੋ piping, ਜਿਵੇਂ ਮੈਂ ਤੁਹਾਨੂੰ ਇਹਦੇ ਤੇ ਦੱਸਿਆ, ਠੀਕ ਆ। ਤੇ ਇੱਥੇ ਆਪਾਂ ਪੱਕੀ ਸਿਲਾਈ ਕਰ ਲੈਣੀ ਆ ਤਾਂ ਕਿ ਆਪਣੇ ਇੱਥੋਂ ਉਧੇੜੇ ਨਾ ਆਪਣੀ ਲੈਸ। ਤੇ ਹੁਣ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਇੱਥੋਂ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ piping ਹੈਗੀ ਆ ਨਿਕਲ ਕੇ ਆਈ ਆ ਚਾਕਾਂ ਕੋਲੋਂ, ਤੇ ਇਦਾਂ ਬਿਲਕੁਲ ਵੀ ਕੰਨ ਜੇ ਨਹੀਂ ਨਿਕਲਦੇ ਹੁੰਦੇ ਹੈਗੇ ਚਾਕਾਂ ਕੋਲੋਂ, ਠੀਕ ਹੈ। ਤੇ ਇਦਾਂ ਤੁਸੀਂ ਦੇਖੋ, ਇਦਾਂ piping ਤੁਸੀਂ ਕੱਢ ਸਕਦੇ ਹੋ ਬਿਲਕੁਲ ਆਸਾਨੀ ਨਾਲ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨ।